ਜ਼ਿੰਦਾਬਾਦ ਜ਼ਿੰਦਾਬਾਦ ਅੱਜ ਜਿਹੜਾ ਸਰਕਾਰ ਨੇ ਲੈਂਡ ਪੂਲਿੰਗ ਦੀ ਨੀਤੀ ਬਣਾਈ ਆ ਉਹਦਾ ਵਿਰੋਧ ਦੇ ਵਿੱਚ ਅਸੀਂ ਅੱਜ ਤਿੰਨ ਤਿੰਨ ਪਿੰਡ ਇਕੱਠੇ ਹੋਏ ਆ ਮਾਲਕਾ ਪੋਨਾ ਅਲੀਗੜ ਅਸੀਂ ਇਹ ਜਿਹੜੀ ਸਰਕਾਰ ਨੇ ਨੀਤੀ ਬਣਾਈ ਆ ਇਸ ਦੇ ਖਿਲਾਫ ਇਕੱਠੇ ਹੋਏ ਆ ਵੀ ਅਸੀਂ ਇੱਕ ਮਰਲਾ ਵੀ ਜ਼ਮੀਨਦਾਰ ਸੀ ਇਹ ਸਿੱਧੀ ਦੇਣਾ ਸਾਡੇ ਤਕਰੀਬਨ ਤਿੰਨਾ ਪਿੰਡਾਂ ਦਾ 511 ਏਕੜਾ ਜਿਹੜੀ ਰਿਕਵਰ ਕਰਨ ਲੱਗੇ ਆ ਪਰ ਅਸੀਂ ਸਾਰੇ ਕਿਸਾਨਾਂ ਨੇ ਇਹੀ ਕਹਿ ਦਿੱਤਾ ਇੱਕ ਮਰਲਾ ਨਹੀਂ ਦੇਣਾ ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰ ਦੇ ਪਹਿਲਾਂ ਰਿਕਵਰ ਕੀਤੀਆਂ ਜ਼ਮੀਨਾਂ ਉਹ ਤਾਂ ਬੇਲੀਆਂ ਪਈਆਂ ਖੰਡ ਮਹਿਲਾ ਜਿਹੜੀ ਬੰਜਰ ਬਣੀ ਪਈ ਆ ਦੇਖੋ ਤੁਸੀਂ ਕਿੱਡੇ-ਕੱਡੇ ਕੱਖ ਜਿਹੜੇ ਬਣੇ ਪਏ ਆ ਉਹਦੇ ਵਿੱਚ ਉੱਗੇ ਹੋਏ ਪਰ ਇਹ ਸਾਡੀਆਂ ਪਜਾਊ ਜ਼ਮੀਨਾਂ ਆ ਅਸੀਂ ਇਹ ਨਹੀਂ ਦੇਣੀ ਕਿਉਂਕਿ ਸਾਡੇ ਮਜ਼ਦੂਰਾਂ ਨੇ ਬੜੀ ਮਿਹਨਤ ਦੇ ਨਾਲ ਕਿਉਂਕਿ ਪਹਿਲਾਂ ਇੱਥੇ ਰੇਤਾ ਹੁੰਦਾ ਸੀ ਬੜੀ ਮਿਹਨਤ ਦੇ ਨਾਲ ਅਪਜਾਊ ਕੀਤੀਆਂ ਹੁਣ ਸਾਡੇ ਤਿੰਨ ਫਸਲਾਂ ਹੋਣ ਲੱਗੀਆਂ ਖਿਸ਼ਾਲੀ ਹੋਣ ਲੱਗੀ ਆ ਪਰ ਹੁਣ ਇਹ ਸਰਕਾਰ ਨੇ ਆ ਕੇ ਜਿਹੜਾ ਸਾਡਾ ਮਾਰਨ ਲੱਗੀ ਆ ਪਰ ਅਸੀਂ ਇਹ ਹੋਣ ਨਹੀਂ ਦੇਵਾਂਗੇ ਕਿਸੇ ਹਾਲਾਤ ਨਾਲਾ ਫਰਮੇ ਲਰੀਆਂ ਉਹਦੇ باوجود ਵੀ ਕੁਛ ਨਹੀਂ ਕੁਛ ਨਹੀਂ ਜੀ ਅਸੀਂ ਸਾਨੂੰ ਚਾਹੇ 20 ਕਰੋੜ ਰੁਪਇਆ ਕਿੱਲੇ ਦਾ ਦੇਣਾ ਅਸੀਂ ਤਾਂ ਵੀ ਨਹੀਂ ਦੇਣੀ ਜੀ ਅਸੀਂ ਪਰ ਜਿਹੜਾ ਪਰਸ ਪੰਜਾਬ ਸਰਕਾਰ ਨੇ ਇਹ ਹੀ ਤਿਆਰ ਕੀਤਾ ਵੀ ਸਾਰਾ ਇਹਨਾਂ ਜ਼ਮੀਨਾਂ ਦੇ ਉੱਤੇ ਕਰਜ਼ਾ ਲੈ ਕੇ ਜਿਹੜੀਆਂ ਅਸੀਂ ਗਾਂਹਾਂ ਵਾਲੀਆਂ ਆਪਣੀਆਂ ਇਲੈਕਸ਼ਨ ਆਪ ਸਰਕਾਰ ਨੇ ਕਿਹਾ ਵੀ ਅਸੀਂ ਲੜ ਸਕੀਏ ਇਹਨਾਂ ਕਰਕੇ ਜ਼ਮੀਨਾਂ ਤੇ ਸਾਰਾ ਕਰਜ਼ਾ ਲਿਆ ਦੇਖੋ 40 ਹਜ਼ਾਰ ਏਕੜ ਪੰਜਾਬ ਦਾ ਬਾ ਦੇਖੋ ਪੰਜਾਬ ਦੇ ਵਿੱਚ ਉਹ ਕਿੱਥੇ ਫਸਲ ਹੋਊਗੀ ਕਿੱਥੋਂ ਉਭਾਊ ਸਾਡੇ ਪੰਜਾਬ 'ਚ ਹੈ ਕੀ ਆ ਕੋਈ ਫੈਕਟਰੀ ਨਹੀਂ ਕੋਈ ਇੰਡਸਟਰੀ ਨਹੀਂ ਕੁਛ ਨਹੀਂ ਇੱਕ ਕਿਸਾਨੀ ਸੀ ਜਿਹੜੀ ਉਹ ਵੀ ਸਾਡੀ ਕਿਸਾਨੀ ਨੂੰ ਖਤਮ ਕਰਨ ਲੱਗਿਆ ਪਾਰੇ ਅਸੀਂ ਹੋਣ ਨਹੀਂ ਦੇਵਾਂਗੇ ਚਾਹੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕੁਰਬਾਨੀਆਂ ਦੇਣ ਲਈ ਤਿਆਰ ਆ ਵੀ ਸਾਰੇ ਪਰਿਵਾਰਾਂ ਸਮੇਤ ਅਸੀਂ ਕੁਰਬਾਨੀਆਂ ਦੇਵਾਂਗੇ ਅਗਲਾ ਐਕਸ਼ਨ ਇਹ ਆ ਜੀ 7 ਤਰੀਕ ਨੂੰ ਅਸੀਂ ਜਗਰਾਉਂ ਚੌਂਕ ਵਿਖੇ ਬਹੁਤ ਵੱਡਾ ਧਰਨਾ ਜਿਹੜਾ ਦੇਣ ਜਾ ਰਹੇ ਹਾਂ ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋ ਰਹੇ ਆ ਬਾਕੀ ਪਿੰਡਾਂ ਤੋਂ ਵੀ ਸਾਨੂੰ ਫੋਨ ਆ ਰਿਹਾ ਜਿਨ੍ਹਾਂ ਦੀਆਂ ਜ਼ਮੀਨਾਂ ਬਾਕੀ ਆ ਵੀ ਅਸੀਂ ਵੀ ਆਵਾਂਗੇ ਅਗਲਾ ਐਕਸ਼ਨ ਇਹ ਹੋਊਗਾ ਜੀ ਜਿੰਨਾ ਚਿਰ ਸਾਡਾ ਇੱਕ ਨੋਟੀਫਿਕੇਸ਼ਨ ਰੱਦ ਨਹੀਂ ਕਰਦੇ ਅਸੀਂ ਟੱਕ ਨਹੀਂ ਬਿਟੇ ਯਾਰ ਇਹ ਜੇ ਤਾਂ ਸਰਕਾਰ ਸਾਡੀ ਮਦਦ ਕਰੂਗੀ ਰੱਦ ਕਰੂਗੀ ਠੀਕ ਆ ਨਹੀਂ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਬਣ ਦਿੰਦੇ ਪੂਰੇ ਪੰਜਾਬ ਚੋਂ ਹੀ ਕੱਢਾਂਗੇ ਸਾਰੇ ਕਿਸਾਨਾਂ ਵੀਰਾਂ ਨੂੰ ਮਜ਼ਦੂਰ ਵੀਰਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਆ ਦੇਖ ਲਓ 50 ਸਾਲਾਂ ਚ ਇਹਨਾਂ ਨੇ ਪੰਜਾਬ ਦਾ ਹਾਲ ਕੀ ਕਰ ਦਿੱਤਾ ਪਰ ਅਸੀਂ ਸਾਰਿਆਂ ਨੂੰ ਕਹਾਂਗੇ ਇਹਨਾਂ ਨੂੰ ਕਿਤੇੋਂ ਘਰੋਂ ਬਾਹਰ ਨਿਕਲ ਬਾਹਰ ਨਿਕਲ ਜੋਗੇ ਨਹੀਂ ਛੱਡਣ ਟਾਈਮ ਲਿਆ ਸੀਗਾ ਕੱਲ ਨੂੰ ਅਸੀਂ ਸਾਰੀਆਂ ਪੰਚਾਇਤਾਂ ਸਮੇਤ ਚਾਰਾ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਰਾਜਪਾਲ ਨੂੰ ਮਿਲ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਵੀ ਇਹ ਰੱਦ ਕੀਤਾ ਜਾਵੇ ਇਹੀ ਦੱਸਣਾ ਚਾਹੁੰਦੇ ਆ ਕਿ ਸਾਡਾ ਮੁੱਖ ਕਿਤਾ ਖੇਤੀਬਾੜੀ ਆ ਅਸੀਂ ਪੁਸ਼ਤਾਂ ਤੋਂ ਖੇਤੀਬਾੜੀਆਂ ਜੁੜੇ ਹੋਏ ਆ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਸਹਾਇਕ ਧੰਦਾ ਦਾ ਹੈ ਨਹੀਂਗਾ ਜੇ ਸਾਤੋ ਇਹੀ ਧੰਦਾ ਸਾਡਾ ਖੇਤੀਬਾੜੀ ਖੋਇਆ ਗਿਆ ਤਾਂ ਫੇਰ ਅਸੀਂ ਸਾਡੇ ਬੱਚੇ ਅਸੀਂ ਕਿਹੜੇ ਰਾਹਾਂ ਤੇ ਤੁਰਾਂਗੇ ਸਰਕਾਰ ਨੂੰ ਚਾਹੀਦਾ ਕਿ ਇਸ ਪਾਸੇ ਨਾ ਆਵੇ ਤੇ ਇਹਨੂੰ ਜਿਹੜੇ ਲੈਂਡ ਪੂਲਿੰਗ ਦੀ ਨੀਤੀ ਆ ਇਹਨੂੰ ਰੱਦ ਕੀਤਾ ਜਾਵੇ ਜਵਾਨੀ ਸਰਕਾਰ ਸੀਐਮ ਸਾਹਿਬ ਇਹ ਵੀ ਕਹਿ ਰਹੇ ਆ ਵੀ ਜੇ ਕੋਈ ਜ਼ਮੀਨ ਨਹੀਂ ਦੇਣੀ ਚਾਹੁੰਦਾ ਤਾਂ ਅਸੀਂ ਨਹੀਂ ਲਵਾਂਗੇ ਅਸੀਂ ਸੀਐਮ ਸਾਹਿਬ ਨੂੰ ਇਹੀ ਦੱਸਣਾ ਚਾਹੁੰਦੇ ਆ ਕਿ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ ਅਸੀਂ ਸੀਐਮ ਸਾਹਿਬ ਨੂੰ ਰਿਟਰਨ ਵੀ ਭੇਜਤੇ ਕੱਲੇ-ਕੱਲੇ ਜ਼ਮੀਨ ਮਾਲਕ ਦਾ ਐਫੀਡੇਟ ਵੀ ਦੇਤਾ ਪੰਚਾਇਤਾਂ ਨੇ ਮਤੇ ਪਾ ਕੇ ਵੀ ਦੇਤੇ ਆ ਕਿ ਅਸੀਂ ਪੈੜੀ ਨਹੀਂ ਦੇਣੀ ਚਾਹੁੰਦੇ ਸਾਡੇ ਜਿਹੜੇ ਜਗਰਾਉਂ ਹਲਕੇ ਦੇ ਪੋਨਾ ਮਾਲਕ ਅਲੀਗੜ ਤੇ ਗਵਾੜ ਗੁਜਰਾ ਚਾਰਾਂ ਪਿੰਡਾਂ ਦੇ ਮਤੇ ਗ라ਡਾਂ ਨੂੰ ਵੀ ਦੇ ਚੁੱਕੇ ਆ ਡੀਸੀ ਸਾਹਿਬ ਨੂੰ ਵੀ ਐਸਡੀਐਮ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ ਇਹ ਪਹੁੰਚ ਚੁੱਕੇ ਆ ਸਾਡੇ ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਸਾਡੀਆਂ ਅਸੀਂ ਜਵਾਬ ਦੇਤਾ ਕਿ ਉਹ ਨੋਟੀਫਿਕੇਸ਼ਨ ਕਰੇ ਕਿ ਪਿੰਡਾਂ ਦੀ ਪੈੜੀ ਅਸੀਂ ਕਵਰ ਨਹੀਂ ਕਰਾਂਗੇ ਜੇਕਰ ਸਰਕਾਰ ਆਪ ਦੇ ਧੱਕੇਸ਼ਾਹੀ ਕੁਝ ਕਰਦੀ ਆ ਤਾਂ ਲੋਕ ਮਰਨ ਨੂੰ ਤਿਆਰ ਖੜੇ ਆ ਤੇ ਅਸੀਂ ਮਰ ਜਾਗੇ ਪਰ ਪੈੜੀਆਂ ਨਹੀਂ ਆਪਣੀਆਂ ਛੱਡਾਂਗੇ ਇਹ ਜਿਹੜੇ ਪੰਜਾਬ ਦੇ 95 96 ਗੁੰਗੇ ਤੇ ਬੋਲੇ ਆ ਇਹਨਾਂ ਦੀ ਸਰਕਾਰ ਨੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਬਈ ਅਸੀਂ ਨਾ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਸਿੱਧਰਾ ਹੀ ਕਰਤਾ ਕੋਈ ਸਿੱਧਾ ਨਹੀਂ ਪਾਇਆ ਉਹੀ ਕਰਤਾ ਵੀ ਅਸੀਂ ਜ਼ਮੀਨਾਂ ਤੇ ਕਬਜ਼ਾ ਕਰਨਾ ਕਿਵੇਂ ਕਬਜ਼ਾ ਕਰ ਲੈਣਗੇ ਇਹ ਕੋਈ ਖੇਲ ਪਈ ਹੈ ਕਬਜ਼ਾ ਕਰ ਲੈਣਗੇ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਹੜੀ ਇਹ ਸਾਡੀ ਜਗਰਾਉਂਦੀ ਹੈ ਧੰਨ ਧੰਨ ਬਾਬਾ ਅਨੰਦ ਸਿੰਘ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਚਰਨ ਛੋਪਾ ਪ੍ਰਾਪਤ ਧਰਤੀ ਹੈ ਇੱਥੇ ੱਤਕਾ ਨਹੀਂ ਹੋਣ ਦੇਣਾ ਅਸੀਂ ਠੀਕ ਹੈ ਸ਼ਾਂਤੀ ਨਾਲ ਆਪਣਾ ਸੰਗਰਸ ਸ਼ੁਰੂ ਕੀਤਾ ਸਾਡੇ ਗੁਰੂਆਂ ਨੇ ਵੀ ਫਰਮਾਨ ਆ ਬਈ ਨਿਮਕਿਆ ਆਏ ਨੂੰ ਦੇਖ ਤੇ ਚੜ ਕੇ ਆਏ ਨੂੰ ਤੇਗ ਸਾਡੇ ਕੋਲੇ ਸਾਰੇ ਰਸਤੇ ਆ ਕਿਸੇ ਵੀ ਹਾਲਤ ਵਿੱਚ ਮੀਡੀਆ ਦੇ ਰਹੀ ਕਿੰਨੇ ਇਹ ਜ਼ਮੀਨਾਂ ਤੇ ਅਸੀਂ ਕਬਜ਼ਾ ਨਹੀਂ ਕਰ ਦੇਣਾ ਧੰਨ